ਇੱਕ ਪਿੰਡ ਦੇ ਵਿੱਚ ਇੱਕ ਨੌਕਰ ਦਾ ਉਹਨਾਂ ਦੇ ਮਾਲਕਾਂ ਦੇ ਘਰ ਦੇ ਵਿੱਚ ਹੀ ਕੁਝ ਅਣਪਛਾਤੇ ਬੰਦਿਆਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਕਿ ਆਖਰ ਇਸ ਦਾ ਕਤਲ ਕਿਸ ਨੇ ਕੀਤਾ। ਘਰ ਵਾਲਿਆਂ ਤੇ ਸ਼ੱਕ ਹੁੰਦਾ ਹੈ ਤੇ ਹੋਰ ਕੋਈ ਦੁਸ਼ਮਣੀ ਦਾ ਐਂਗਲ ਦੇਖਿਆ ਜਾਂਦਾ ਹੈ, ਪਰ ਐਦਾਂ ਦੀ ਕੋਈ ਵੀ ਗੱਲਬਾਤ ਸਾਹਮਣੇ ਨਹੀਂ ਆਉਂਦੀ। ਉਸ ਤੋਂ ਬਾਅਦ ਫਿਰ ਪੁਲਿਸ ਜਦੋਂ ਇਸ ਕੇਸ ਦੀ ਬਰੀਕੀ ਦੇ ਨਾਲ ਤਫਤੀਸ਼ ਕਰਦੀ ਹੈ ਤਾਂ ਉਹ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਜੋ ਸਭ ਦੇ ਹੋਸ਼ ਉਡਾ ਦਿੰਦੀ ਹੈ। ਸਭ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਇਦਾਂ ਕਿਵੇਂ ਹੋ ਸਕਦਾ ਹੈ, ਇਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Sangrur, ਇਸ ਦੇ ਅਧੀਨ ਪੈਂਦਾ ਇੱਕ ਪਿੰਡ। ਗੱਲ ਹੈ 2012 ਦੀ। ਇਸ ਪਿੰਡ ਦੇ ਵਿੱਚ ਰਹਿਣ ਵਾਲਾ ਅਵਤਾਰ ਸਿੰਘ, ਜਿਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ, ਬੇਟਾ ਅਤੇ ਉਸ ਦੀ 19 ਸਾਲਾ ਬੇਟੀ ਮਨਪ੍ਰੀਤ ਸੀ। ਬੜਾ ਅੱਛਾ ਪਰਿਵਾਰ ਸੀ, ਰੁਪਏ ਪੈਸੇ ਦੀ ਕੋਈ ਵੀ ਕਮੀ ਨਹੀਂ ਸੀ, ਸਭ ਕੁਝ ਬੜਾ ਵਧੀਆ ਚੱਲ ਰਿਹਾ ਸੀ। ਮਨਪ੍ਰੀਤ ਪੜ੍ਹਦੀ ਸੀ ਤੇ ਇਸੇ ਪਿੰਡ ਦੇ ਵਿੱਚ ਹੀ ਇੱਕ ਮੁੰਡਾ ਜਿਸ ਦਾ ਨਾਮ ਗੁਰਮੀਤ ਸਿੰਘ ਸੀ, ਉਹ ਮੋਬਾਈਲਾਂ ਦੀ ਦੁਕਾਨ ਕਰਦਾ ਸੀ, ਰੀਚਾਰਜ ਵਗੈਰਾ ਕਰਦਾ ਸੀ, ਪਰ ਉਹ ਇਸ ਪਿੰਡ ਦਾ ਨਹੀਂ ਸੀ, ਉਹ ਨਾਲ ਵਾਲੇ ਪਿੰਡ ਦਾ ਸੀ। ਹੁਣ ਮਨਪ੍ਰੀਤ ਇਸ ਦੁਕਾਨ ਤੇ ਆਉਂਦੀ ਜਾਂਦੀ ਸੀ ਤਾਂ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਹੁਣ ਇਹ ਸੋਚਦੇ ਆ ਕਿ ਅਸੀਂ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਵਾਂਗੇ। ਜੋ ਗੁਰਮੀਤ ਸਿੰਘ ਸੀ ਉਹ ਵਿਆਹਿਆ ਹੋਇਆ ਸੀ, ਪਰ ਮਨਪ੍ਰੀਤ ਦੇ ਸਿਰ ਉੱਤੇ ਭੂਤ ਸਵਾਰ ਹੋ ਜਾਂਦਾ ਕਿ ਮੈਂ ਗੁਰਮੀਤ ਦੇ ਨਾਲ ਹੀ ਵਿਆਹ ਕਰਵਾਵਾਂਗੀ। ਇਸ ਗੱਲ ਦਾ ਪਤਾ ਪਿੰਡ ਵਾਲਿਆਂ ਨੂੰ ਲੱਗਦਾ ਹੈ। ਪਿੰਡ ਵਾਲਿਆਂ ਤੋਂ ਗੱਲ ਹੁੰਦੀ ਹੁੰਦੀ ਅਵਤਾਰ ਸਿੰਘ ਦੇ ਘਰ ਚਲੀ ਜਾਂਦੀ ਹੈ। ਹੁਣ ਅਵਤਾਰ ਸਿੰਘ ਆਪਣੀ ਬੇਟੀ ਨੂੰ ਝਿੜਕਦਾ ਹੈ ਤੇ ਉਸ ਨੂੰ ਸਮਝਾਉਂਦਾ ਹੈ ਕਿ ਤੂੰ ਗਲਤ ਕਰ ਰਹੀ ਹੈ, ਪਰ ਮਨਪ੍ਰੀਤ ਮੰਨਣ ਨੂੰ ਤਿਆਰ ਨਹੀਂ ਸੀ। ਉਹ ਇਹੀ ਗੱਲ ਚਾਹੁੰਦੀ ਸੀ ਕਿ ਮੈਂ ਗੁਰਮੀਤ ਸਿੰਘ ਦੇ ਨਾਲ ਹੀ ਵਿਆਹ ਕਰਵਾਉਣਾਗਾ। ਫਿਰ ਵੀ ਇਹ ਇੱਕ ਦੂਜੇ ਦੇ ਨਾਲ ਮਿਲਣੋਂ ਨਹੀਂ ਹਟਦੇ। ਹੁਣ ਫਿਰ ਇਹ ਗੱਲ ਪੰਚਾਇਤ ਦੇ ਵਿੱਚ ਜਾਂਦੀ ਹੈ। ਅਵਤਾਰ ਸਿੰਘ ਇਹ ਗੱਲ ਪੰਚਾਇਤ ਦੇ ਵਿੱਚ ਕਰਦਾ ਹੈ। ਪੰਚਾਇਤ ਵਾਲੇ ਗੁਰਮੀਤ ਸਿੰਘ ਨੂੰ ਕਹਿੰਦੇ ਆ ਕਿ ਤੂੰ ਇੱਥੋਂ ਆਪਣੀ ਦੁਕਾਨ ਚੱਕ ਲੈ। ਦੁਕਾਨ ਚੱਕ ਲੈਤੀ ਜਾਂਦੀ ਹੈ। ਜੋ ਗੁਰਮੀਤ ਸਿੰਘ ਹੁੰਦਾ ਉਹ ਪਿੰਡ ਆਉਣੋਂ ਵੀ ਹਟ ਜਾਂਦਾ, ਪਰ ਜੋ ਮਨਪ੍ਰੀਤ ਹੁੰਦੀ ਆ ਉਹ ਉਸ ਦੇ ਸਿਰ ਉੱਤੇ ਤਾਂ ਗੁਰਮੀਤ ਸਿੰਘ ਦੇ ਪਿਆਰ ਦਾ ਭੂਤ ਸਵਾਰ ਹੁੰਦਾ ਹੈ। ਉਹ ਤਾਂ ਸਿਰਫ ਇਹੀ ਸੋਚਦੀ ਹੈ ਕਿ ਮੈਂ ਗੁਰਮੀਤ ਸਿੰਘ ਦੇ ਨਾਲ ਹੀ ਵਿਆਹ ਕਰਵਾਉਣਾ ਹੈ। ਹੁਣ ਇਹ ਫੇਰ ਗੱਲਬਾਤ ਕਰਦੇ ਨੇ ਤੇ ਉਸ ਤੋਂ ਬਾਅਦ ਇੱਕ ਜੋਤਸ਼ੀ ਕੋਲ ਵੀ ਜਾਂਦੇ ਨੇ। ਜੋਤਸ਼ੀ ਨੂੰ 70,000 ਰੁਪਇਆ ਵੀ ਦਿੱਤਾ ਜਾਂਦਾ ਹੈ ਕਿ ਤੂੰ ਸਾਡਾ ਕਿਸੇ ਢੰਗ ਨਾਲ ਵਿਆਹ ਕਰਵਾ ਦੇ, ਪਰ ਇਹ ਗੱਲ ਨੇਪਰੇ ਨਹੀਂ ਚੜ੍ਹਦੀ।
ਹੁਣ ਮਨਪ੍ਰੀਤ ਕੌਰ ਨੂੰ ਲੱਗਦਾ ਹੈ ਕਿ ਇਸ ਦਾ ਸਭ ਤੋਂ ਚੰਗਾ ਹੱਲ ਇਹ ਹੈ ਕਿ ਜੇ ਮੇਰੇ ਪਰਿਵਾਰ ਵਾਲਿਆਂ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਉਸ ਤੋਂ ਬਾਅਦ ਸਾਰੀ ਪ੍ਰਾਪਰਟੀ ਵੀ ਮੇਰੀ ਹੋ ਜਾਏਗੀ ਤੇ ਮੈਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਰਹੇਗਾ। ਉਹ ਇਹ ਗੱਲ ਗੁਰਮੀਤ ਸਿੰਘ ਨਾਲ ਵੀ ਕਰਦੀ ਹੈ ਕਿ ਕਿਉਂ ਨਾ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ ਜਾਵੇ। ਫਿਰ ਉਹ ਇੱਕ ਬੰਦੇ ਦੇ ਨਾਲ ਕੰਟੈਕਟ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਕੋਈ ਐਦਾਂ ਦੇ ਕੰਟੈਕਟ ਕਿਲਰ ਲੱਭ ਜੋ ਮੇਰੇ ਪਰਿਵਾਰ ਵਾਲਿਆਂ ਨੂੰ ਖਤਮ ਕਰ ਦੇਣ, ਆਪਾਂ ਉਸ ਦੇ ਬਦਲੇ ਉਹਨਾਂ ਨੂੰ ਪੈਸੇ ਦੇ ਦੇਵਾਂਗੇ। ਹੁਣ ਬੰਦਿਆਂ ਦੀ ਤਲਾਸ਼ ਕੀਤੀ ਜਾਂਦੀ ਹੈ ਤਾਂ ਬੰਦੇ ਮਿਲ ਜਾਂਦੇ ਨੇ। 5 ਲੱਖ ਦੇ ਵਿੱਚ ਸੌਦਾ ਤੈਅ ਹੋ ਜਾਂਦਾ ਹੈ ਕਿ ਤੁਸੀਂ 5 ਲੱਖ ਲੈ ਕੇ ਮੇਰੇ ਪਰਿਵਾਰ ਨੂੰ ਖਤਮ ਕਰ ਦਿਓ, ਮਾਂ ਪਿਓ ਤੇ ਭਰਾ ਨੂੰ। ਹੁਣ ਇੱਕ ਦੋ ਵਾਰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਆਏ ਵਾਰ ਅਵਤਾਰ ਸਿੰਘ ਅਤੇ ਉਸ ਦੀ ਪਤਨੀ ਤੇ ਬੇਟਾ ਬਚ ਜਾਂਦੇ ਨੇ। ਹੁਣ ਮਨਪ੍ਰੀਤ ਕੌਰ ਅੱਕ ਚੁੱਕੀ ਸੀ। ਉਹ ਚਾਹੁੰਦੀ ਸੀ ਕਿ ਜਲਦੀ ਤੋਂ ਜਲਦੀ ਮੇਰੇ ਪਰਿਵਾਰ ਨੂੰ ਖਤਮ ਕਰ ਦਿਓ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਇਹ ਪਰਿਵਾਰ ਮੇਰਾ ਦੁਸ਼ਮਣ ਹੈ, ਇਸ ਦਾ ਖਾਤਮਾ ਜ਼ਰੂਰੀ ਹੈ। ਹੁਣ ਇੱਕ ਦਿਨ ਇਹ ਤੈਅ ਕੀਤਾ ਜਾਂਦਾ ਹੈ ਕਿ ਤੁਸੀਂ ਰਾਤ ਨੂੰ ਮੇਰੇ ਘਰ ਆ ਜਾਇਓ ਤੇ ਮੈਂ ਕੁੰਡਾ ਖੋਲ੍ਹ ਦੇਵਾਂਗੀ, ਉਸ ਤੋਂ ਬਾਅਦ ਤੁਸੀਂ ਮੇਰੇ ਮਾਤਾ ਪਿਤਾ ਤੇ ਭਰਾ ਨੂੰ ਮਾਰ ਦਿਓ। ਹੁਣ ਜੋ ਕੰਟਰੈਕਟ ਕਿਲਰ ਹੁੰਦੇ ਨੇ ਉਹ ਇੱਕ ਰਾਤ ਤੈਅ ਕਰਦੇ ਨੇ, ਇੱਕ ਦਿਨ ਤੈਅ ਕੀਤਾ ਜਾਂਦਾ ਹੈ। ਤਾਂ ਦੇਰ ਰਾਤ ਨੂੰ 15-16 ਤਰੀਕ ਹੁੰਦੀ ਹੈ, ਦੇਰ ਰਾਤ ਨੂੰ ਜੋ ਮਨਪ੍ਰੀਤ ਕੌਰ ਹੁੰਦੀ ਹੈ ਉਹ ਉਹਨਾਂ ਨੂੰ ਕਾਲ ਕਰਦੀ ਹੈ, ਕਿਉਂਕਿ ਜੋ ਮਨਪ੍ਰੀਤ ਦਾ ਘਰ ਸੀ ਉਸ ਦੇ ਵਿੱਚ ਜੋ ਮਨਪ੍ਰੀਤ ਦੇ ਪਰਿਵਾਰ ਵਾਲੇ ਸੀ ਉਹ ਉੱਪਰ ਸੌਂਦੇ ਸੀ ਤੇ ਹੇਠਾਂ ਉਹਨਾਂ ਦੇ ਵਿਹੜੇ ਦੇ ਵਿੱਚ ਇੱਕ ਨੌਕਰ ਸੌਂਦਾ ਸੀ ਜਿਸ ਦਾ ਨਾਂ ਜਰਨੈਲ ਸਿੰਘ ਸੀ, ਜਿਸ ਦੀ ਲਗਭਗ ਉਮਰ 20 ਸਾਲ ਸੀ। ਹੁਣ ਰਾਤ ਨੂੰ ਕਾਲ ਕੀਤੀ ਜਾਂਦੀ ਹੈ ਕਿ ਤੁਸੀਂ ਆ ਜਾਓ, ਤਾਂ ਮਨਪ੍ਰੀਤ ਹੇਠਾਂ ਉਤਰਦੀ ਹੈ, ਪਰਿਵਾਰ ਵਾਲੇ ਸੁੱਤੇ ਪਏ ਹੁੰਦੇ ਨੇ, ਉਹ ਗੇਟ ਖੋਲ੍ਹ ਆਉਂਦੀ ਹੈ। ਖੋਲ੍ਹਣ ਤੋਂ ਬਾਅਦ ਫੇਰ ਉਹ ਜਾ ਕੇ ਉੱਪਰ ਆਪਣੇ ਪਰਿਵਾਰ ਦੇ ਨਾਲ ਪੈ ਜਾਂਦੀ ਹੈ ਤੇ ਉਸ ਨੂੰ ਲੱਗਦਾ ਕਿ ਹੁਣ ਕੰਟਰੈਕਟ ਕਿਲਰ ਆਉਣਗੇ ਤੇ ਮੇਰੇ ਪਰਿਵਾਰ ਨੂੰ ਮਾਰ ਕੇ ਚਲੇ ਜਾਣਗੇ। ਹੁਣ ਜਦੋਂ ਉਹ ਪੰਜ ਜਾਣੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਜੋ ਜਰਨੈਲ ਸਿੰਘ ਨੌਕਰ ਹੁੰਦਾ ਉਸ ਦੀ ਅੱਖ ਖੁੱਲ੍ਹ ਜਾਂਦੀ ਹੈ। ਉਹ ਅਣਪਛਾਤੇ ਬੰਦਿਆਂ ਨੂੰ ਦੇਖ ਕੇ ਰੌਲਾ ਪਾ ਦਿੰਦਾ। ਹੁਣ ਇਹਨਾਂ ਅਣਪਛਾਤੇ ਬੰਦਿਆਂ ਨੂੰ, ਇਹਨਾਂ ਕਿਲਰਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਫੜੇ ਗਏ, ਜੇ ਇਸ ਨੇ ਸਾਨੂੰ ਪਹਿਚਾਨ ਲਿਆ ਤਾਂ ਗੜਬੜ ਹੋ ਜਾਏਗੀ। ਹੁਣ ਇਹ ਪੰਜੋ ਜਾਣੇ ਜਰਨੈਲ ਸਿੰਘ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਪਰ ਜਰਨੈਲ ਸਿੰਘ ਦੀਆਂ ਚੀਕਾਂ ਰੌਲੀ ਸੁਣ ਕੇ ਜੋ ਅਵਤਾਰ ਸਿੰਘ ਹੁੰਦਾ ਉਹ ਉੱਠ ਖੜਦਾ ਤੇ ਜੋ ਇਹ ਪੰਜੋ ਜਾਣੇ ਸੀ ਇਹ ਇੱਥੋਂ ਭੱਜ ਜਾਂਦੇ ਨੇ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ।
ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਜਰਨੈਲ ਸਿੰਘ ਦਾ ਕਤਲ ਕਿਸ ਨੇ ਕਰ ਦਿੱਤਾ। ਪਰਿਵਾਰ ਵਾਲਿਆਂ ਤੋਂ, ਅਵਤਾਰ ਸਿੰਘ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਜਰਨੈਲ ਸਿੰਘ ਦੇ ਪਰਿਵਾਰ ਵਾਲੇ ਹੁੰਦੇ ਆ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕਿਸੇ ਦੀ ਇਸ ਨਾਲ ਕੋਈ ਦੁਸ਼ਮਣੀ ਹੋਵੇ, ਪਰ ਸਾਰੇ ਐਂਗਲ ਦੇਖ ਲੈਤੇ ਜਾਂਦੇ ਨੇ। ਜਰਨੈਲ ਸਿੰਘ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਸੀ। ਪੁਲਿਸ ਬੜੀ ਹੀ ਪਰੇਸ਼ਾਨ ਸੀ ਕਿ ਆਖਰ ਐਦਾਂ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ ਬਿਨਾਂ ਕਿਸੇ ਵਜ੍ਹਾ ਤੋਂ। ਕਾਫੀ ਤਫਤੀਸ਼ ਤੋਂ ਬਾਅਦ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ, ਪਰ ਉਸ ਤੋਂ ਬਾਅਦ ਪੁਲਿਸ ਆਪਣੇ ਮੁਖਬਰ ਐਕਟਿਵ ਕਰਦੀ ਹੈ ਕਿ ਤੁਸੀਂ ਪਤਾ ਕਰੋ ਕਿ ਆਖਰ ਗੱਲ ਕੀ ਹੈ। ਹੁਣ ਮੁਖਬਰ ਖਬਰ ਲਿਆਉਂਦੇ ਨੇ ਕਿ ਇਸ ਘਰ ਦੀ ਇੱਕ ਕੁੜੀ ਹੈ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ। ਉਸ ਦਾ ਇਸ ਪਿੰਡ ਵਿੱਚ ਇੱਕ ਮੁੰਡਾ ਮੋਬਾਈਲਾਂ ਦੀ ਦੁਕਾਨ ਕਰਦਾ ਸੀ, ਉਸ ਦੇ ਨਾਲ ਅਫੇਅਰ ਸੀ ਤੇ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਇਸ ਕਾਰਨ ਪੰਚਾਇਤਾਂ ਵੀ ਬੈਠੀਆਂ, ਜਿਸ ਦੇ ਕਾਰਨ ਗੁਰਮੀਤ ਸਿੰਘ ਦੀ ਦੁਕਾਨ ਵੀ ਚੁਕਾਈ ਗਈ ਤੇ ਉਸ ਨੂੰ ਪਿੰਡ ਵੜਨੋਂ ਰੋਕਿਆ ਵੀ ਗਿਆ। ਪਰ ਜੋ ਮਨਪ੍ਰੀਤ ਕੌਰ ਹੈ, ਇਹ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਇਹ ਗੱਲਾਂ ਜਦੋਂ ਪੁਲਿਸ ਨੂੰ ਪਤਾ ਲੱਗਦੀਆਂ, ਹੁਣ ਪੁਲਿਸ ਘਰ ਦੇ ਸਾਰੇ ਮੈਂਬਰਾਂ ਦੀ ਮੋਬਾਈਲਾਂ ਦੀ ਕਾਲ ਡਿਟੇਲ ਕਢਵਾਉਂਦੀ ਹੈ। ਅਵਤਾਰ ਸਿੰਘ, ਉਸ ਦੀ ਪਤਨੀ ਤੇ ਬੇਟੇ ਦੀ ਜੋ ਕਾਲ ਡਿਟੇਲ ਹੁੰਦੀ ਹੈ, ਉਸ ਵਿੱਚ ਤਾਂ ਕੁਝ ਨਹੀਂ ਆਉਂਦਾ, ਪਰ ਜੋ ਮਨਪ੍ਰੀਤ ਕੌਰ ਦੀ ਕਾਲ ਡਿਟੇਲ ਹੁੰਦੀ ਹੈ, ਉਸ ਵਿੱਚ ਉਸ ਦੀ ਕਈ ਸ਼ੱਕੀ ਨੰਬਰਾਂ ਦੇ ਉੱਤੇ ਗੱਲ ਹੋਈ ਹੋਈ ਸੀ। ਥੋੜੇ ਦਿਨ ਪਹਿਲਾਂ ਤੋਂ ਹੀ ਇਸ ਨੰਬਰਾਂ ਦੇ ਉੱਤੇ ਲਗਾਤਾਰ ਗੱਲ ਹੋ ਰਹੀ ਸੀ ਤੇ ਜਿਸ ਦਿਨ ਜਰਨੈਲ ਸਿੰਘ ਦੀ ਮੌਤ ਹੋਈ, ਜਿਸ ਦਿਨ ਜਰਨੈਲ ਸਿੰਘ ਦਾ ਕਤਲ ਹੋਇਆ, ਉਸ ਦਿਨ ਵੀ ਮਨਪ੍ਰੀਤ ਦੀ ਇਹਨਾਂ ਨੰਬਰਾਂ ਉੱਤੇ ਗੱਲ ਹੋਈ ਹੋਈ ਸੀ। ਹੁਣ ਪੁਲਿਸ ਉਹ ਨੰਬਰ ਦੇਖਦੀ ਆ ਕਿ ਕਿਸ ਦੇ ਆ ਜਿਨ੍ਹਾਂ ਉੱਪਰ ਇਸ ਦੀ ਗੱਲ ਹੁੰਦੀ ਸੀ। ਜਦੋਂ ਪੁਲਿਸ ਨੇ ਇਸ ਨੰਬਰਾਂ ਦੀ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਜੋ ਇਹ ਬੰਦੇ ਨੇ, ਇਹ ਤਾਂ ਪਹਿਲਾਂ ਹੀ ਕ੍ਰਿਮੀਨਲ ਪ੍ਰਵਿਰਤੀ ਦੇ ਨੇ, ਇਹਨਾਂ ਨੇ ਤਾਂ ਪਹਿਲਾਂ ਵੀ ਕਈ ਕਾਂਡ ਕੀਤੇ ਹੋਏ ਨੇ। ਹੁਣ ਪੁਲਿਸ ਇਹਨਾਂ ਪੰਜੇ ਦੋਸ਼ੀਆਂ ਨੂੰ ਚੱਕਦੀ ਹੈ, ਕਾਤਲਾਂ ਨੂੰ ਚੱਕਦੀ ਹੈ, ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਮਨਪ੍ਰੀਤ ਕੌਰ ਦਾ ਨਾਂ ਆਉਂਦਾ ਹੈ। ਹੁਣ ਮਨਪ੍ਰੀਤ ਕੌਰ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਤੇ ਇਹ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਜੋ ਸਾਰੀ ਕਹਾਣੀ ਹੁੰਦੀ ਹੈ ਉਹ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਪੁਲਿਸ ਹੁਣ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ, ਇਹਨਾਂ ਉੱਤੇ ਕੇਸ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰਦੀ ਹੈ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੰਦੀ ਹੈ। ਇਹਨਾਂ ਉੱਪਰ ਕੇਸ ਚੱਲਦਾ ਹੈ। 2014 ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ। ਜੋ ਗੁਰਮੀਤ ਸਿੰਘ ਹੁੰਦਾ, ਉਸ ਨੂੰ ਤਾਂ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ, ਪਰ ਜੋ ਇਹ ਪੰਜ ਕਾਤਲ ਹੁੰਦੇ ਨੇ ਤੇ ਨਾਲ ਮਨਪ੍ਰੀਤ ਕੌਰ ਹੁੰਦੀ ਹੈ ਜਿਸ ਨੇ ਇਹ ਸਾਰੀ ਸਾਜ਼ਿਸ਼ ਰਚੀ ਸੀ, ਇਹਨਾਂ ਸਭ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਨੂੰ ਲੱਗਿਆ ਕਿ ਉਸ ਦੇ ਮਾਤਾ-ਪਿਤਾ ਉਸ ਦੇ ਦੁਸ਼ਮਣ ਨੇ, ਕਿ ਉਹ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਜੋ ਅਗਲਾ ਮੁੰਡਾ ਸੀ ਉਹ ਵਿਆਹਿਆ ਹੋਇਆ ਸੀ, ਪਰ ਫਿਰ ਵੀ ਇਸ਼ਕ ਅੰਨ੍ਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮੈਂ ਤਾਂ ਉਸ ਮੁੰਡੇ ਦੇ ਨਾਲ ਹੀ ਵਿਆਹ ਕਰਵਾਵਾਂਗੀ, ਮੈਂ ਉਸ ਤੋਂ ਬਗੈਰ ਨਹੀਂ ਰਹਿ ਸਕਦੀ। ਇਸ ਕਾਰਨ ਉਸ ਨੂੰ ਆਪਣੇ ਘਰ ਦੇ ਹੀ ਦੁਸ਼ਮਣ ਲੱਗਣ ਲੱਗੇ ਤੇ ਉਸ ਨੇ ਆਪਣੇ ਪਰਿਵਾਰ ਨੂੰ ਮਾਰਨ ਦੀ ਹੀ ਸੁਪਾਰੀ ਦੇ ਦਿੱਤੀ। ਉਸ ਦੇ ਪਰਿਵਾਰ ਵਾਲੇ ਤਾਂ ਬਚ ਜਾਂਦੇ ਨੇ, ਪਰ ਜੋ ਘਰ ਦਾ ਨੌਕਰ ਸੀ, ਜਿਸ ਦਾ ਇਸ ਸਾਰੀ ਗੱਲਬਾਤ ਦੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ, ਉਹ ਮਾਰਿਆ ਜਾਂਦਾ ਹੈ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।